ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੌੜੀ ਨੇ ਅੱਜ ਪੰਜਾਬ ਸਿੱਖਿਆ ਕ੍ਰਾਂਤੀ ਤੇ 4 ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ, ਵਿਦਿਆਰਥੀਆਂ ਤੇ ਮਾਪਿਆਂ ਨਾਲ ਰੂਬਰੂ ਹੁੰਦਿਆਂ ਕਿਹਾ ਕਿ ਸੂਬਾ ਸਰਕਾਰ ਲਈ ਸਿੱਖਿਆ ਇੱਕ ਤਰਜੀਹੀ ਖੇਤਰ ਹੈ, ਜਿਸ ਤੇ ਪਹਿਰਾ ਦਿੰਦਿਆਂ ਪੰਜਾਬ ਵਿੱਚ ਸਕੂਲਾਂ ਦੀ ਨੁਹਾਰ ਬਦਲੀ ਹੈ। ਉਨ੍ਹਾਂ ਕਿਹਾ ਕਿ ਅੱਜ Garhshankar ਹਲਕੇ ਦੇ 4 ਸਕੂਲਾਂ ਵਿੱਚ 81.36 ਲੱਖ ਰੁਪਏ ਦੀ ਲਾਗਤ ਵਾਲੇ ਕੰਮਾਂ ਦਾ ਉਦਘਾਟਨ ਕੀਤਾ ਗਿਆ, ਜਿਸ ਨਾਲ ਵਿਦਿਆਰਥੀਆਂ ਨੂੰ ਹੋਰ ਵਧੀਆ ਸਹੂਲਤਾਂ ਮਿਲਣਗੀਆਂ।
ਆਓ ਜੀ, ਆਓ ਜੀ, ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ। ਧੰਨ ਭਾਗ ਨੇ ਸਾਡੇ, ਅੱਜ ਦਰਸ਼ਨ ਹੋਏ ਤੁਹਾਡੇ। ਧੰਨ ਭਾਗ ਨੇ ਸਾਡੇ, ਅੱਜ ਦਰਸ਼ਨ ਹੋਏ ਤੁਹਾਡੇ। ਤੇ ਅਸੀਂ ਕਹਿੰਦੇ ਹਾਂ, ਆਓ ਜੀ, ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ।
ਅੰਕ ਲਏ ਆ। ਪੂਨਮ ਨੇ 548 ਅੰਕ ਲਏ ਆ। ਵਿਸ਼ਾਲੀ ਨੇ 530 ਅੰਕ ਪ੍ਰਾਪਤ ਕੀਤੇ ਆ। ਮਨਪ੍ਰੀਤ ਕੌਰ ਨੇ 537 ਔਰ ਮਨਜੀਤ ਕੌਰ ਨੇ 518 ਨੰਬਰ ਪ੍ਰਾਪਤ ਕੀਤੇ ਆ। ਸਕੂਲ ਬੀਰਮਪੁਰ ਵਿੱਚ ਹੁਣ ਤੱਕ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਵਾਸਤੇ ਅੱਜ ਸਾਡੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੌੜੀ, ਡਿਪਟੀ ਸਪੀਕਰ, ਪੰਜਾਬ ਵਿਧਾਨ ਸਭਾ।
ਸਟਾਫ, ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਨਾਲ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ, ਸਾਡੇ ਐਸਡੀਐਮ ਸਾਹਿਬ ਔਰ ਨਾਲ ਵਿਸ਼ੇਸ਼ ਤੌਰ ਤੇ ਸਾਡੀ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਸਿੱਖਿਆ ਕਮੇਟੀ ਹੈ, ਉਹਦੇ ਸਾਡੇ ਕੋਆਰਡੀਨੇਟਰ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ, ਮੈਂਬਰ ਨੇ ਸਾਡੇ ਸ਼੍ਰੀ ਰਮੇਸ਼ ਲਾਲ ਜੀ ਔਰ ਸ਼੍ਰੀ ਹਰਕ੍ਰਿਸ਼ਨ ਜੀ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਕੋਲ ਮੈਂ ਪੜ੍ਹਿਆ ਵੀ ਹਾਂ, ਜਿਨ੍ਹਾਂ ਦਾ ਮੈਂ ਸਟੂਡੈਂਟ ਹਾਂ, ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਗੁਰਮੇਲ ਸਿੰਘ ਜੀ, ਸ਼੍ਰੀ ਸੋਹਣ ਲਾਲ ਜੀ, ਸਰਦਾਰ ਜਰਨੈਲ ਸਿੰਘ ਜੀ, ਸ਼੍ਰੀ ਚਰਨਦਾਸ ਜੀ, ਸਰਦਾਰ ਹਰਿੰਦਰ ਸਿੰਘ ਬੈਂਸ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਸ਼੍ਰੀ ਧਰਮਪਾਲ ਜੀ, ਸ਼੍ਰੀ ਸਰਬਣ ਸਿੰਘ ਜੀ ਔਰ ਸ਼੍ਰੀ ਬੰਸੀ ਲਾਲ ਜੀ।
ਪਿੰਡ ਬੀਰਮਪੁਰ ਦੇ ਵਿੱਚ ਖੜੇ ਹਾਂ ਔਰ ਇਹ ਜਿਹੜਾ ਸਾਡਾ ਸਕੂਲ ਹੈ, ਵਿਸ਼ੇਸ਼ ਤੌਰ ਤੇ ਮੈਂ ਅੱਜ ਗੱਲ ਕਰਨੀ ਚਾਹੁੰਦਾ ਕਿ 2017 ਦਾ ਇਲੈਕਸ਼ਨ ਸੀ ਚਾਹੇ 2022 ਦਾ ਇਲੈਕਸ਼ਨ ਸੀ, ਸਾਡੇ ਨਾਲ ਅੱਜ ਸਰਦਾਰ ਭੁਪਿੰਦਰ ਸਿੰਘ ਭਾਟਾ ਸਾਹਿਬ ਜੋ ਕਿ USA ਵਿੱਚ ਰਹਿੰਦੇ ਨੇ, ਇਹਨਾਂ ਨੇ ਪਾਰਟੀ ਦੇ ਨਾਲ ਪਹਿਲੇ ਦਿਨ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਔਰ ਇਹ ਹੁਣੇ ਅਮਰੀਕਾ ਤੋਂ ਆਏ ਨੇ, ਅੱਜ ਮੇਰੇ ਕੋਲ ਦਫ਼ਤਰ ਆਏ ਸੀ, ਮੈਂ ਇਹਨਾਂ ਨੂੰ ਜ਼ੋਰ ਨਾਲ ਆਪਣੀ ਗੱਡੀ ਬਿਠਾ ਕੇ ਨਾਲ ਲਿਆਇਆ। ਮੈਨੂੰ ਲੱਗਦਾ ਕਿ ਇਹਨਾਂ ਨੂੰ ਮਹਿਸੂਸ ਹੁੰਦਾ ਹੋਊ ਕਿ ਜਿਹੜੇ ਕੰਮ ਦੇ ਲਈ ਅਸੀਂ ਘਰ ਘਰ ਪੋਸਟਰ ਲਾਏ, ਜਿਹੜੇ ਘਰ ਦੇ ਕੁੰਡੇ ਖੜਕਾਏ, ਜਿਸ ਕੰਮ ਦੇ ਲਈ ਕੱਲੇ ਕੱਲੇ ਬੰਦੇ ਕੋਲ ਜਾ ਕੇ ਵੋਟਾਂ ਮੰਗੀਆਂ ਕਿ ਇੱਕ ਮੌਕਾ ਜਿਹੜਾ ਆ ਉਹ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਜਿਹੜਾ ਭਗਵੰਤ ਮਾਨ ਜੀ ਨੂੰ ਦਈਏ। ਮੈਂ ਸਮਝਦਾ ਕਿ ਅੱਜ ਦੇ ਦਿਨ ਲਈ ਮੰਗਿਆ ਸੀ ਔਰ ਅੱਜ ਜਿਹੜਾ ਸੁਪਨਾ ਦੇਖਿਆ ਸੀ ਉਹ ਸੁਪਨਾ ਪੂਰਾ ਹੋ ਰਿਹਾ। ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਗੱਲ ਕਹੀ ਹੈ, ਸਾਡੇ ਸਰਦਾਰ ਜਸਪਾਲ ਸਿੰਘ ਸੌਂਕੀ ਸਾਹਿਬ ਵੀ ਸਟੇਜ ਤੋਂ ਗੱਲ ਕਰਕੇ ਗਏ ਹੈ, ਹੈਲਥ ਤੇ ਐਜੂਕੇਸ਼ਨ। ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ, ਭਗਵੰਤ ਮਾਨ ਜੀ ਨੇ, ਭਾਵੇਂ ਸਰਕਾਰੀ ਹਸਪਤਾਲ ਹੈ ਭਾਵੇਂ ਸਰਕਾਰੀ ਸਕੂਲ ਹੈ, ਲੋਕਾਂ ਨੂੰ ਇੱਥੇ ਮਜਬੂਰੀ ਬਸ ਆਉਣਾ ਪੈਂਦਾ ਸੀ ਕਿ ਜੇਕਰ ਘਰ ਦੇ ਹਾਲਾਤ ਜਿਹੜੇ ਆ ਉਹ ਸਾਨੂੰ ਇਜਾਜ਼ਤ ਨਾ ਦੇਣ ਪ੍ਰਾਈਵੇਟ ਸਕੂਲ ਵਿੱਚ ਬੱਚਾ ਪੜ੍ਹਾਉਣ ਤੋਂ ਜਾਂ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਕਰਾਉਣ ਤੋਂ, ਤਾਂ ਸਾਨੂੰ ਮਜਬੂਰੀ ਬਸ ਜਿਹੜਾ ਸੀਗਾ ਉਹ ਸਰਕਾਰੀ ਹਸਪਤਾਲ ਤੇ ਸਰਕਾਰੀ ਸਕੂਲ ਜਾਣਾ ਪੈਂਦਾ ਸੀ। ਤੁਸੀਂ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਤੁਸੀਂ ਵੋਟਾਂ ਪਾਈਆਂ ਝਾੜੂ ਨੂੰ, ਅੱਜ ਫਿਰ ਉਹ ਪਹਿਲੀ ਗਰੰਟੀ ਜਿਹੜੀ ਸਿੱਖਿਆ ਦੀ ਸੀ ਉਹ ਪੂਰੀ ਕਰਕੇ ਤੁਹਾਡੇ ਸਾਹਮਣੇ ਖੜੇ ਆ। 3 ਸਾਲ ਅਸੀਂ ਸਕੂਲਾਂ ਦੇ ਵਿੱਚ ਕੰਮ ਕੀਤਾ, ਸਕੂਲਾਂ ਨੂੰ ਗਰੰਟਾਂ ਭੇਜੀਆਂ, ਜਿਹੜਾ ਇਨਫਰਾਸਟ੍ਰਕਚਰ ਚਾਹੀਦਾ ਸੀ, ਜਿੱਥੇ ਕਲਾਸਰੂਮ ਚਾਹੀਦੇ ਸੀ, ਜਿੱਥੇ ਲਾਇਬ੍ਰੇਰੀ ਚਾਹੀਦੀ ਸੀ, ਜਿੱਥੇ ਸਾਇੰਸ ਦੀ ਲੈਬ ਚਾਹੀਦੀ ਸੀ, ਜਿੱਥੇ ਟਾਇਲਟ ਚਾਹੀਦੀਆਂ ਸੀ, ਜਿੱਥੇ ਟੀਚਰ ਚਾਹੀਦੇ ਸੀ, ਜਿੱਥੇ ਹੋਰ ਬਿਲਡਿੰਗ ਚਾਹੀਦੀ ਸੀ, ਜੋ ਜੋ ਸਕੂਲ ਨੂੰ ਸਮਾਨ ਚਾਹੀਦਾ ਹੁੰਦਾ ਹੈ, ਭਾਵੇਂ ਫਰਨੀਚਰ ਹੈ, ਭਾਵੇਂ ਇਨਫਰਾਸਟ੍ਰਕਚਰ, ਭਾਵੇਂ ਕਮਰੇ ਹੈ, ਅੱਜ ਪੂਰੇ ਕਰਕੇ ਉਦਘਾਟਨ ਕਰਕੇ ਤੁਹਾਡੇ ਸਾਹਮਣੇ ਖੜੇ। 2 ਸਾਲ ਸਾਡੇ ਸਰਕਾਰ ਦੇ ਅਜੇ ਹੋਰ ਪਏ। ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਜਿਹੜੀ ਮਜਬੂਰੀ ਹੈ ਕਿ ਬੱਚੇ ਨੂੰ ਇੱਥੇ ਪੜ੍ਹਾਉਣਾ ਪਊ, ਬਜ਼ੁਰਗ ਦਾ ਹਸਪਤਾਲ ਦੇ ਵਿੱਚ ਇਲਾਜ ਕਰਾਉਣਾ ਪਊ, ਅੱਜ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ, ਮਾਨਯੋਗ ਭਗਵੰਤ ਮਾਨ ਜੀ ਨੇ ਕਰਕੇ ਦਿਖਾਇਆ ਕਿ ਮਜਬੂਰੀ ਨੂੰ ਮਰਜ਼ੀ ਦੇ ਵਿੱਚ ਬਦਲਿਆ। ਅੱਜ ਮਰਜ਼ੀ ਦੇ ਨਾਲ ਲੋਕ ਆ ਰਹੇ ਹੈ ਔਰ ਸਾਡੇ ਪ੍ਰਿੰਸੀਪਲ ਸਾਹਿਬ ਕੋਲ ਆ ਕੇ ਕਹਿ ਰਹੇ ਕਿ ਸਾਡਾ ਬੱਚਾ ਵੀ ਆਪਣੇ ਸਕੂਲ ਦੇ ਵਿੱਚ ਲੈ ਲਓ। ਕਾਰਨ ਇੱਕੋ ਸੀ, ਜਦੋਂ 2022 ਦਾ ਇਲੈਕਸ਼ਨ ਸੀ ਤਾਂ ਉਦੋਂ ਅਸੀਂ ਵੱਖ-ਵੱਖ ਸਕੂਲਾਂ ਵਿੱਚ ਗਏ। ਉਦੋਂ ਦੇ ਮੁੱਖ ਮੰਤਰੀ ਸਾਹਿਬ ਨੇ ਆਰਡਰ ਕਰਤਾ ਕਿ ਇਹਨਾਂ ਨੂੰ ਸਕੂਲ ਦੇ ਅੰਦਰ ਨਹੀਂ ਵੜਨ ਦੇਣਾ।
ਪਰ ਸਾਨੂੰ ਰੋਕ ਕਿੱਦਾਂ ਸਕਦੇ ਸੀ, ਕਿਉਂਕਿ ਸਕੂਲ ਨੂੰ ਚਾਰ ਦੀਵਾਰੀ ਨਹੀਂ ਸੀ। ਕਹਿੰਦੇ ਕੁੰਡੇ ਲਾ ਲਓ, ਕੁੰਡਾ ਤਾਂ ਲਾਓਗੇ ਜੇ ਚਾਰ ਦੀਵਾਰੀ ਹੋਊਗੀ। ਅੱਜ।